ਸਤਿ ਸ਼੍ਰੀ ਅਕਾਲ ਜੀ। ਅਗਰ ਕਹਿੰਦੇ ਆ ਮ- ਆਪਣੇ ਇਰਾਦੇ ਮਜ਼ਬੂਤ ਹੋਣ ਤਾਂ ਮੰਜ਼ਿਲਾਂ ਦੂਰ ਨਹੀਂ ਹੁੰਦੀਆਂ ਤੇ ਉਸ ਵਿੱਚ ਕੋਈ ਵੀ ਉਮਰ ਦਾ ਤਕਾਜ਼ਾ ਨਹੀਂ ਹੁੰਦਾ। ਸੋ ਇੱਦਾਂ ਦੀ ਇੱਕ ਸ਼ਖਸੀਅਤ ਸਾਡੇ ਨਾਲ ਬੈਠੇ ਹਨ, ਪ੍ਰੋਫੈਸਰ ਭੁਪਿੰਦਰ ਸਿੰਘ ਭਾਗੋ ਮਾਜਰੇ, ਜੋ ਕਿ ਨੇਪਾਲ ਵਿੱਚ ਇੰਟਰਨੈਸ਼ਨਲ ਗੇਮਾਂ ਵਿੱਚ ਗੋਲਡ ਮੈਡਲ ਲੈ ਕੇ ਆਏ ਹਨ। ਸੋ ਕੀ ਕਹਿਣਾ ਹੈ ਉਹਨਾਂ ਦਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜਿਹੜੇ ਵੀ ਅ, ਦਰਸ਼ਕ ਮੈਨੂੰ ਦੇਖਦੇ ਨੇ, ਉਹਨਾਂ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ, ਨਮਸਕਾਰ। ਔਰ ਮੀਡੀਆ, ਖਾਸ ਕਰਕੇ ਜਿਹੜਾ ਵੀ ਲੋਕਲ ਮੀਡੀਆ ਸਾਡਾ, ਉਸ ਮੀਡੀਆ ਦਾ ਮੈਂ ਆਪਣੇ ਗ੍ਰਹਿ 'ਚ ਆਉਣ ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ ਵੀ ਤੁਸੀਂ ਇੱਕ ਨਿਮਾਣੇ ਜੇ ਇਨਸਾਨ ਨੂੰ ਤੁਸੀਂ ਆਪਣੇ ਮੀਡੀਆ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਇਸ ਗ੍ਰਹਿ 'ਚ ਆਉਣ ਤੇ।
ਸੋ ਪ੍ਰੋਫੈਸਰ ਸਾਹਿਬ ਜੋ ਤੁਹਾਡਾ ਖੇਡਾਂ ਦਾ ਕਿੱਥੋਂ ਤੋਂ ਸ਼ੁਰੂ ਹੋਈਆਂ ਸੀ ਤੇ ਕਿੱਦਾਂ ਦਾ ਰਿਹਾ ਸਫ਼ਰ ਇਹ?
ਜੀ, ਹੂੰ ਦੇਖੋ ਜੀ, ਗੱਲ ਇਹ ਹੈ ਵੀ ਜਿਸ ਵੇਲੇ ਮੈਂ ਪੜ੍ਹਦਾ ਸੀਗਾ, ਉਸ ਵੇਲੇ ਤੋਂ ਮੇਰਾ ਇੰਟਰਸਟ ਗੇਮ ਦੇ ਵਿੱਚ ਬਹੁਤ ਜ਼ਿਆਦਾ ਸੀਗਾ। ਔਰ ਫਿਰ ਮੈਂ ਜਦੋਂ ਮੈਂ ਪਹਿਲੀ ਫੋਰੈਸਟ ਨੌਕਰੀ ਸ਼ੁਰੂ ਕਰੀ ਹੈ, ਉਦੋਂ ਮੈਂ ਤੇਰਾਂ ਕਿਲੋਮੀਟਰ ਕੁਆਲੀਫਾਈ ਜਿਹੜੀ ਆ ਰੇਸ ਕੀਤੀ ਸੀਗੀ। ਤੇਰਾਂ ਕਿਲੋਮੀਟਰ ਕੁਆਲੀਫਾਈ ਰੇਸ ਕਰਕੇ ਉੱਥੇ ਮੇਰੀ ਪਹਿਲੀ ਅਪਾਇੰਟਮੈਂਟ ਐਜ਼ ਏ ਜੰਗਲਾਤ ਅਫਸਰ ਜਿਹੜੀ ਹੋਈ ਸੀ। ਉਸ ਤੋਂ ਬਾਅਦ ਫਿਰ ਮੇਰੀ ਜਿਹੜੀ ਹੈ ਅਪਾਇੰਟਮੈਂਟ ਚੰਡੀਗੜ੍ਹ ਦੇ ਵਿੱਚ ਯੂਟੀ ਦੇ ਵਿੱਚ ਬਤੌਰ ਟੀਚਰ ਹੋ ਗਈ। ਜਦੋਂ ਬਤੌਰ ਟੀਚਰ ਹੋਈ ਹੈ, ਉੱਥੇ ਮੇਰਾ ਪਹਿਲਾ ਸੈਮੀਨਾਰ ਜਿਹੜਾ ਇਹ ਨੈਸ਼ਨਲ ਸੈਮੀਨਾਰ ਰੱਸੇ ਦਾ ਲੱਗਿਆ ਸੀਗਾ ਤੇ ਉੱਥੇ ਅਧਿਕਾਰੀਆਂ ਨੇ ਮੈਨੂੰ ਆਇਡੈਂਟੀਫਾਈ ਕੀਤਾ, ਮੈਨੂੰ ਪਛਾਣਿਆ ਉਹਨਾਂ ਨੇ ਵੀ ਇਹ ਮੁੰਡਾ ਜਿਹੜਾ ਇਹ ਇਹ ਟੀਚਰ ਹੈ ਜਿਹੜਾ, ਇਹ ਸਪੋਰਟਸ ਵਾਸਤੇ ਕਾਬਲ ਹੋ ਸਕਦਾ। ਫਿਰ ਉਸ ਤੋਂ ਬਾਅਦ ਚੱਲ ਸੋ ਚੱਲ, ਕਦੇ ਮੈਂ ਕਬੱਡੀ ਦਾ ਇੰਚਾਰਜ ਬਣਿਆ, ਕਦੇ ਹਾਕੀ ਦਾ ਇੰਚਾਰਜ ਬਣਿਆ। ਤੇ ਤੁਹਾਨੂੰ ਮੈਂ ਇਹ ਵੀ ਦੱਸ ਦਵਾਂ ਵੀ ਜਿਹੜਾ ਇੱਥੇ ਡੀਐਸਪੀ ਸਾਹਿਬ ਆ ਕੇ ਗਏ ਆ ਪਿੱਛੇ, ਉਹ ਵੀ ਮੇਰੇ ਹੀ ਸਟੂਡੈਂਟ ਹੈ, ਮੇਰੇ ਕੋਲੇ ਪੜ੍ਹ ਕੇ ਗਏ ਆ। ਕਿਉਂ? ਕਿਉਂਕਿ ਬਿਆਲੀ ਸੈਕਟਰ ਜਿਹੜੀ ਅਕੈਡਮੀ ਹੈ, ਉਹਦੇ ਵਿੱਚ ਤਿੰਨ ਗੇਮਾਂ ਚੱਲਦੀਆਂ ਸਨ ਇੱਕੋ ਟਾਈਮ, ਕ੍ਰਿਕਟ, ਫੁੱਟਬਾਲ ਤੇ ਹਾਕੀ। ਹਾਕੀ ਦਾ ਇਹ ਮੇਰੇ ਕੋਲ ਅਹ, ਹੈਗਾ ਸੀਗਾ ਦੋ ਹਜ਼ਾਰ ਛੇ ਦਾ ਪਾਸ ਆਊਟ ਸੀਗਾ ਇਹ ਲੜਕਾ ਜਿਹੜਾ। ਤੇ ਅਧਿਕਾਰੀਆਂ ਨੇ ਪਛਾਣ ਕਰਨ ਤੇ ਬਾਅਦ ਫਿਰ ਮੈਨੂੰ ਕਦੇ ਕੋਚ ਬਣਾ ਕੇ ਭੇਜਣਾ, ਕਦੇ ਮੈਨੇਜਰ ਬਣਾ ਕੇ ਭੇਜਣਾ। ਉਸ ਤੋਂ ਬਾਅਦ ਮੈਂ ਚੱਲਦਾ ਰਿਹਾ। ਤੇ ਜਦੋਂ ਇਹ ਵੀਹ ਸੌ ਵੀਹ ਚ ਰਿਟਾਇਰ ਹੋ ਗਿਆ, ਰਿਟਾਇਰ ਹੋਣ ਤੇ ਬਾਅਦ ਫਿਰ ਮੈਨੂੰ ਇਹ ਸਮਝ ਆਈ ਹੈ, ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਜੇ ਮੈਂ ਇਕੱਲਾ ਰਹਿ ਗਿਆ, ਇਕੱਲਤਾ ਜਿਹੜੀ ਹੈ ਉਹਦੇ ਨਾਲ ਵੀ ਰੋਗ ਲੱਗਦੇ ਆ। ਇਸ ਕਰਕੇ ਫਿਰ ਮੈਂ ਕਲਚਰ ਐਕਟੀਵਿਟੀ ਤਾਂ ਮੇਰੀ ਪਹਿਲਾਂ ਹੀ ਚੱਲਦੀ ਸੀ, ਸਾਹਿਤਕ ਮੈਂ ਪਹਿਲਾਂ ਹੀ ਤਾਂ ਲਿਖਦਾ ਪੜ੍ਹਦਾ ਮੈਂ ਪਹਿਲਾਂ ਹੀ ਤਾਂ। ਫਿਰ ਮੈਂ ਸੋਚਿਆ ਵੀ ਮੈਂ ਆਪਣੇ ਜਿਹੜਾ ਪਿਛਲਾ ਜਿਹੜਾ ਮੇਰਾ ਬਕਾਇਆ ਰਹਿੰਦਾ ਮੇਰਾ ਸਪੋਰਟਸ ਦਾ, ਉਹਨੂੰ ਕਿਉਂ ਨਾ ਚਲਾਇਆ ਜਾਵੇ। ਫਿਰ ਉਸ ਤੋਂ ਬਾਅਦ ਮੈਂ ਲਗਾਤਾਰ ਹੁਣ ਪਿਛਲੇ ਪੰਜ ਸਾਲਾਂ ਤੋਂ ਮੈਂ ਸਪੋਰਟਸ ਦੇ ਨਾਲ ਟੱਚ ਹਾਂ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਸਭ ਨੂੰ ਪਤਾ ਹੈ ਕਿ ਤੁਸੀਂ ਇੱਕ ਬਹੁਤ ਵਧੀਆ ਲਿਖਾਰੀ ਵੀ ਹੋ, ਸੋ ਲਿਖਾਰੀ ਦੇ ਨਾਲ ਨਾਲ ਇੱਕ ਸਪੋਰਟਸਮੈਨ ਵੀ ਹੋ।
ਜੀ।
ਸੋ ਇਹ ਸਫ਼ਰ ਕਿੱਦਾਂ ਦਾ ਰਹਿ ਰਿਹਾ ਦੋਨੋਂ ਸਫ਼ਰ?
ਦੇਖੋ, ਜਿਹੜਾ ਲਿਖਣਾ ਤੁਸੀਂ, ਜਿਹੜਾ ਸਾਹਿਤਕ ਕਲਚਰ ਹੈ, ਉਹ ਸਪੋਰਟਸ ਨਾਲੋਂ ਬਿਲਕੁਲ ਅਲੱਗ ਹੈ। ਉਹਦੇ ਵਿੱਚ ਕਿਆ ਹੈ, ਸਪੋਰਟਸ ਦੇ ਵਿੱਚ, ਅ, ਸਾਹਿਤ ਦੇ ਵਿੱਚ ਕਿਆ ਹੈ, ਸਾਹਿਤ ਦੇ ਵਿੱਚ ਜਿੰਨਾ ਤੁਸੀਂ ਪੜ੍ਹੋਗੇ, ਭਾਵੇਂ ਤੁਸੀਂ ਅਖਬਾਰ ਪੜ੍ਹਦੇ ਆ, ਭਾਵੇਂ ਤੁਸੀਂ ਪੁਸਤਕਾਂ ਪੜ੍ਹਦੇ, ਕਿਤਾਬਾਂ ਪੜ੍ਹਦੇ ਆ, ਜਿੰਨਾ ਤੁਸੀਂ ਪੜ੍ਹੋਗੇ ਉਨਾ ਤੁਹਾਨੂੰ ਗੂੜ੍ਹ ਗਿਆਨ ਹੋਏਗਾ। ਹੁਣ ਮੈਂ ਲਗਭਗ ਅਜੇ ਵੀ ਮੇਰੀਆਂ ਅਲਮਾਰੀਆਂ ਦੇ ਵਿੱਚ ਢਾਈ ਤਿੰਨ ਸੌ ਕਿਤਾਬ ਪਈ ਹੋਣੀ, ਤਿੰਨ ਸੌ ਕਿਤਾਬ ਤਾਂ ਮੇਰੇ ਖਿਆਲ ਇੱਥੇ ਪਈ ਹੈ, ਤਿੰਨ ਸੌ ਉੱਪਰ ਪਈ ਹੋਣੀ ਹੈ ਕਿਤਾਬ। ਉਹ ਕਿਤਾਬਾਂ ਪੜ੍ਹ ਕੇ ਜਿਹੜੀ ਮੇਰੀ ਪਹਿਲੀ ਕਿਤਾਬ ਆਈ ਹੈ, ਪਹਿਲੀ ਕਿਤਾਬ ਮੇਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੀਤਾਂ ਦੀ ਖੁਸ਼ਬੂ ਆਈ ਹੈ। ਉਹਨਾਂ ਨੂੰ ਉਸ ਕਿਤਾਬ ਨੂੰ ਮਤਲਬ ਬਹੁਤ ਵਧੀਆ ਰਿਸਪੌਂਸ ਮਿਲਿਆ। ਉਸ ਤੋਂ ਬਾਅਦ ਵੀਹ ਸੌ ਬਾਈ ਦੇ ਵਿੱਚ ਨਾਵੇਂ ਸ਼ਾਸਕਾ ਕਿਤਾਬ ਹੈ ਜਿਹੜੀ ਮੇਰੀ, ਉਹ ਕੈਲਗਰੀ ਦੇ ਕੋਸ਼ੋ ਹਾਲ ਦੇ ਵਿੱਚ ਰਿਲੀਜ਼ ਹੋਈ ਔਰ ਉੱਥੇ ਮੈਂ ਆਪਣੀ ਐਕਟੀਵਿਟੀ ਜਿਹੜੀ ਆ ਉਹ ਜਾਰੀ ਰੱਖੀ, ਸਾਹਿਤਕ ਐਕਟੀਵਿਟੀ ਮੈਂ ਜਾਰੀ ਰੱਖੀ। ਉੱਥੇ ਮੈਨੂੰ ਡਾਇਰੀ ਲਿਖਣ ਦੀ ਆਦਤ ਹੈ, ਮੈਂ ਡਾਇਰੀ ਲਿਖਦਾ ਰਿਹਾ, ਡਾਇਰੀ ਲਿਖਦਾ ਰਿਹਾ ਤੇ ਮੇਰੀ ਇੱਕ ਕਿਤਾਬ ਬਣ ਗਈ। ਉਹ ਮੈਂ ਕਿਤਾਬ ਬਣਾਈ ਹੈ ਮੇਰੀ ਪਹਿਲੀ ਕੈਨੇਡਾ ਯਾਤਰਾ, ਜਿਹੜੀ ਇੱਥੇ ਆ ਪਈ ਵੀ ਹੈ, ਔਰ ਉਹ ਇੱਕੋ ਟਾਈਮ ਕੈਨੇਡਾ ਦੇ ਵਿੱਚ ਵੀ ਰਿਲੀਜ਼ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਵੀ ਰਿਲੀਜ਼ ਹੁੰਦੀ ਹੈ। ਸੋ ਇਹ ਮੇਰਾ ਸਾਹਿਤਕ ਸਫ਼ਰ ਹੈ ਔਰ ਕਵਿਤਾ ਬੋਲਣਾ, ਗੀਤ ਗਾਉਣਾ, ਇਹ ਇੱਕ ਮੇਰਾ ਜਿਹੜੀ ਸਾਹਿਤਕ ਰੁਚੀ ਹੈ। ਤੇ ਉਸ ਰੁਚੀ ਦੇ ਨਾਲ ਜਦੋਂ ਮੈਂ ਬਾਹਰ ਗਿਆ, ਉੱਥੇ ਵੀ ਮੈਨੂੰ ਬੜਾ ਹੁੰਗਾਰਾ ਮਿਲਿਆ, ਹੁਣ ਵੀ ਬੜਾ ਹੁੰਗਾਰਾ ਮਿਲਦਾ। ਤੇ ਇੱਥੇ ਵੀ ਜਿਹੜੀਆਂ ਸਾਹਿਤਕ ਸਭਾਵਾਂ ਹੈ, ਜਿਵੇਂ ਕੁਰਾਲੀ ਪੰਜਾਬੀ ਲਿਖਾਰੀ ਸਭਾ, ਉਹਦਾ ਮੈਂ ਲਗਾਤਾਰ ਦਸ ਸਾਲ ਜਨਰਲ ਸੈਕਟਰੀ ਰਿਹਾ ਤੇ ਹੁਣ ਮੈਂ ਇਹਨਾਂ ਦਾ ਪ੍ਰੈਸ ਸੈਕਟਰੀ ਹਾਂ ਕੁਰਾਲੀ ਸਭਾ ਦਾ। ਤੇ ਜਿਹੜੀ ਵਿਸ਼ਵ ਪੰਜਾਬੀ ਪ੍ਰਚਾਰ ਸਭਾ, ਇਸ ਦਾ ਬਾਹਰ ਸਿੰਘ ਗੋਸਲ ਜਿਹੜੇ ਪ੍ਰਿੰਸੀਪਲ ਸਾਹਿਬ, ਉਹ ਪ੍ਰਧਾਨ ਨੇ ਸਾਡੇ, ਤੇ ਉਹਨਾਂ ਦਾ ਮੈਂ ਮੀਤ ਪ੍ਰਧਾਨ ਹਾਂ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਇੱਕ ਲਿਖਾਰੀ ਹੋ ਗਈ ਤੇ ਦੂਜਾ ਸਪੋਰਟਸ ਹੋ ਗਿਆ, ਸੋ ਇਹਨਾਂ ਦੋਹਾਂ ਚੀਜ਼ਾਂ ਨੂੰ ਪਰਿਵਾਰ ਵੱਲੋਂ ਤੇ ਬੱਚਿਆਂ ਵੱਲੋਂ ਕਿੱਦਾਂ ਦੀ ਸਪੋਰਟ ਮਿਲੀ?
ਹੂੰ ਦੇਖੋ ਜੀ, ਸਾਡੇ ਪਰਿਵਾਰ ਦੇ ਵਿੱਚ ਦੋਨਾਂ ਚੀਜ਼ਾਂ ਨੂੰ, ਤਿੰਨਾਂ ਨੂੰ ਫੇਰ ਕਹਾਂ, ਕਿਉਂਕਿ ਮੈਂ ਸਟੇਜੀ ਕਲਾਕਾਰ ਵੀ ਹਾਂ, ਸਟੇਜ ਤੇ ਮੈਂ ਗਾਉਂਦਾ ਵੀ ਹਾਂ, ਮੈਂ ਐਕਟ ਵੀ ਐਕਟਿੰਗ ਵੀ ਕਰਦਾ, ਮੈਂ ਪਲੇ ਵੀ ਕਰਦਾ ਕਈ ਜਗ੍ਹਾ।
ਸੋ ਮੈਂ ਇੱਕ ਤੁਹਾਨੂੰ ਵਿੱਚ ਰੋਕਣ ਲੱਗਿਆ, ਤੁਸੀਂ ਤਿੰਨਾਂ ਰਕੋ, ਤੁਸੀਂ ਕਈ ਕਲਾ ਸੰਪੂਰਨ ਹੋ, ਕਿਉਂਕਿ ਗੈਲ ਐਜ਼ ਏ ਰਿਪੋਰਟਰ ਵੀ ਹੋ।
ਜੀ ਜੀ ਹਾਂ, ਰਿਪੋਰਟਰ ਵੀ। ਉਹ ਇਸ ਤਰ੍ਹਾਂ ਇਹ ਵੀ ਜਦੋਂ ਦੇਖੋ, ਰਿਪੋਰਟਰ ਤਾਂ ਮੈਂ ਇਸ ਕਰਕੇ ਬਣਿਆ ਨਾ ਵੀ ਜਦੋਂ ਆਪਾਂ ਕਿਸੇ ਪੋਲਿਟਿਕਸ ਦੇ ਵਿੱਚ ਦੇਖਦੇ ਆ, ਤੁਸੀਂ ਦੇਖਿਆ ਹੋਣਾ ਸਾਹਿਤ ਦੇ ਵਿੱਚ, ਪੋਲਿਟਿਕਸ ਦੇ ਵਿੱਚ ਬੜਾ ਨਿਘਾਰ ਆਇਆ ਹੋਇਆ।
ਹਾਂਜੀ।
ਜਦੋਂ ਤੁਸੀਂ ਕੋਈ ਕੁਐਸਚਨ ਕਰਦੇ ਆ ਤਾਂ ਮੈਨੂੰ ਇਹ ਮਹਿਸੂਸ ਹੋਇਆ, ਮੈਨੂੰ ਨਹੀਂ ਪਤਾ ਵੀ ਹੁਣ ਤੁਸੀਂ ਕਿਵੇਂ ਕਰਦੇ ਕਿਵੇਂ ਨਹੀਂ, ਵੀ ਜੇ ਮੈਂ ਕਿਸੇ ਨੂੰ ਕੁਐਸਚਨ ਕਰੂੰਗਾ ਤਾਂ ਮੇਰੀ ਆਇਡੈਂਟੀਟੀ ਕਿਆ ਹੈ।
ਬਿਲਕੁਲ ਜੀ।
ਤੇ ਮੈਂ ਵੀਹ ਸੌ ਵੀਹ ਦੇ ਵਿੱਚ P G D M C, post graduate diploma in mass communication, Punjab University ਤੋਂ ਲਿਆ। ਉਹ ਡਿਪਲੋਮਾ ਇਸ ਕਰਕੇ ਹੀ ਲਿਆ ਵੀ ਮੈਂ ਕਿਸੇ ਪੋਲੀਟੀਸ਼ੀਅਨ ਨੂੰ ਹੱਥ ਪਾ ਸਕਦਾ। ਕਿਉਂ? ਮਾਫ ਕਰਨਾ, ਅਗਰ ਤੁਹਾਡੇ ਕੋਲ ਕੋਈ ਲਾਇਸੈਂਸ ਨਹੀਂ, ਅਗਰ ਤੁਹਾਡੇ ਕੋਲ ਕੋਈ ਡਿਗਰੀ ਡਿਪਲੋਮਾ ਨਹੀਂ, ਤੁਹਾਨੂੰ ਪੋਲੀਟੀਸ਼ੀਅਨ ਚੇਂਜ ਕਰ ਸਕਦਾ, ਤੁਹਾਨੂੰ ਪੋਲੀਟੀਸ਼ੀਅਨ ਚੈਲੰਜ ਕਰ ਸਕਦਾ।
ਕਰ ਸਕ
ਅੱਜ ਪੋਲੀਟੀਸ਼ੀਅਨ ਕਿਆ ਕਰਦੇ, ਜਿਹੜਾ ਕੋਈ ਵਧੀਆ ਪੱਤਰਕਾਰ ਹੈ ਉਹਨੂੰ ਵੀ ਠੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜਾ ਉਹਨਾਂ ਨੂੰ ਦਿਖਦਾ ਹੈ ਵੀ ਇਹ ਬੰਦਾ ਬੰਦਾ ਹੈਗਾ, ਇਹਦੇ ਕੋਲ ਲਾਇਸੈਂਸ ਹੈ, ਕੋਈ ਡਿਗਰੀ ਡਿਪਲੋਮਾ, ਉਹਨੂੰ ਫਿਰ ਥੋੜ੍ਹਾ ਜਿਹਾ ਸੰਕੋਚ ਕਰਦੇ ਆ।
ਹੂੰ।
ਸੋ ਇਸ ਕਰਕੇ ਉਸ ਲਾਈਨ ਦੇ ਵਿੱਚ ਵੀ ਮੈਂ ਪੂਰਾ ਆਪਣਾ ਪੈਰ ਜਮਾਇਆ, ਹੁਣ ਵੀ ਮੇਰਾ ਚੱਲ ਰਿਹਾ। ਤੇ ਜਿਹੜੀ ਸਾਹਿਤਕ ਰੁਚੀ ਆ ਉਹ ਮੈਂ ਤੁਹਾਨੂੰ ਦੱਸੀ ਦਿੱਤੀ ਕਿਵੇਂ ਹੈ। ਤੇ ਜਿਹੜੀ ਹੈਗੀ ਫਿਜ਼ੀਕਲ, ਹੁਣ ਤੁਸੀਂ ਕਹੋਗੇ ਵੀ ਫਿਜ਼ੀਕਲ ਰੁਚੀ ਕਿਵੇਂ ਹੈ। ਦੇਖੋ, ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਆ ਸਾਡੀਆਂ ਭੈਣਾਂ ਬੈਠੀਆਂ, ਸਰਦਾਰ ਜੀ ਬੈਠੇ ਆ, ਜਦੋਂ ਅਸੀਂ ਕੋਈ ਕੰਮ ਫਿਜ਼ੀਕਲ ਨਹੀਂ ਕਰਦੇ ਤਾਂ ਤੁਹਾਡੀ ਜਿਹੜੀ ਫਿਜ਼ੀਕਲ ਐਨਰਜੀ ਹੈ ਉਹ ਲੱਗਦੀ ਨਹੀਂ, ਤਾਂ ਤੁਹਾਨੂੰ ਬਹੁਤ ਸਾਰੇ ਰੋਗ ਲੱਗਦੇ ਆ।
ਹੂੰ।
ਡਿਮੈਂਸ਼ੀਆ ਦਾ ਰੋਗ ਹੈ ਇੱਕ, ਸੋਚੀ ਜਾਣਾ ਇਕੱਲਿਆਂ ਨੇ ਬੰਦੇ ਨੇ ਪਏ ਨੇ। ਕਿਉਂ? ਕਿਉਂਕਿ ਨਾ ਤੁਸੀਂ ਕੋਈ ਕਲਚਰ ਐਕਟੀਵਿਟੀ ਕਰਨੀ, ਨਾ ਤੁਸੀਂ ਨੱਚਣਾ, ਨਾ ਤੁਸੀਂ ਗਾਉਣਾ, ਨਾ ਤੁਸੀਂ ਲਿਖਣਾ, ਨਾ ਤੁਸੀਂ ਕੋਈ ਸਪੋਰਟਸ ਕਰਨੀ। ਸੋਚੀ ਜਾਂਦਾ ਮੇਰਾ ਮੁੰਡਾ ਕਿਆ ਕਰਦਾ ਹੋਗਾ, ਮੇਰੀ ਧੀ ਕਿਆ ਕਰਦੀ ਹੈ, ਮੇਰਾ ਫਲਾਣਾ ਕਿਆ ਕਰਦਾ। ਉਹ ਸੋਚਣ ਦੇ ਨਾਲ ਹੈ ਜਿਹੜਾ ਉਹ ਰੋਗ ਹੈ ਡਿਮੈਂਸ਼ੀਆ ਦਾ, ਜਿਹਨੂੰ ਆਪਾਂ ਕਹਿੰਦੇ ਨੇ ਵੀ ਭੁੱਲਣ ਦਾ ਰੋਗ ਲੱਗ ਗਿਆ।
ਹੂੰ।
ਇਹ ਭੁੱਲਣ ਦੇ ਰੋਗ ਲੱਗਦੇ ਆ। ਸੋ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਣ ਵਾਸਤੇ ਮੈਂ ਸਵੇਰੇ ਪੌਣੇ ਪੰਜ ਵਜੇ ਉੱਠਦਾ, ਪੌਣੇ ਪੰਜ ਵਜੇ ਉੱਠ ਕੇ ਮੈਂ ਗਰਾਊਂਡ ਦੇ ਵਿੱਚ ਜਾਂਦਾ ਔਰ ਡੇਢ ਘੰਟਾ ਮੈਂ ਪਸੀਨੋ ਪਸੀਨੀ ਹੁੰਦਾ। ਲੋਕਾਂ ਨੇ ਬੁੱਕਲਾਂ ਮਾਰੀਆਂ ਹੁੰਦੀਆਂ ਸਰਦੀਆਂ 'ਚ ਤੇ ਮੈਨੂੰ ਪਸੀਨਾ ਆਉਂਦਾ ਹੁੰਦਾ।
ਹਾਂਜੀ।
ਉਹਦੇ ਬਾਅਦ ਮੈਂ ਆ ਕੇ ਆਪਣਾ ਫਿਰ ਜੋ ਵੀ ਆ ਨਹਾਣਾ ਧੋਣਾ, ਜੋ ਪਾਠ ਪੂਠ ਕਰਨਾ, ਉਸ ਤੋਂ ਬਾਅਦ ਫਿਰ ਮੇਰੀ ਅਗਲੀ ਜਿਹੜੀ ਸਾਹਿਤਕ ਐਕਟੀਵਿਟੀ ਹੈ ਉਹ ਚੱਲ ਪੈਂਦੀ, ਰਿਪੋਰਟਿੰਗ ਦੀ ਐਕਟੀਵਿਟੀ ਚੱਲ ਪੈਂਦੀ, ਕਿਸੇ ਦੀ ਰਿਪੋਰਟਿੰਗ ਕਰਕੇ ਆਉਣੀ, ਕਿਸੇ ਦਾ ਕੁਝ ਕਰਕੇ ਆਉਣਾ।
ਹਾਂਜੀ ਹਾਂਜੀ।
ਸੋ ਇਸ ਤਰ੍ਹਾਂ ਜਿਹੜਾ ਮੇਰਾ ਰੂਟੀਨ ਹੈ ਉਹ ਚੱਲਦਾ ਰਹਿੰਦਾ। ਸ਼ਾਮ ਨੂੰ ਫਿਰ ਮੈਂ ਜਿਹੜੀ ਰਿਪੋਰਟਿੰਗ ਕਰਦਾ ਉਹਦੀ ਸ਼ਾਮ ਨੂੰ ਐਡੀਟਿੰਗ ਕਰਕੇ ਉਹ ਤੁਹਾਡੇ ਵਰਗੇ ਸਾਥੀਆਂ ਦੇ ਨਾਲ ਸ਼ੇਅਰ ਕਰਦਾ।
ਬਿਲਕੁਲ।
ਸੋ ਵੈਸੇ ਤੁਹਾਡਾ ਕਹਿਣ ਦਾ ਮਕਸਦ ਇਹ ਹੈ ਕਿ ਅਗਰ ਅਸੀਂ ਆਪਣੇ ਜੀਵਨ ਨੂੰ ਤੰਦਰੁਸਤ ਰੱਖਣਾ ਤਾਂ ਸਾਨੂੰ ਕੋਈ ਨਾ ਕੋਈ ਐਕਟੀਵਿਟੀ ਅਪਣਾਉਣੀ ਹੀ ਪਏਗੀ।
ਜੀ ਹਾਂ, ਮੈਂ ਇਹ ਗੱਲ ਜ਼ਰੂਰ ਕਵਾਂਗਾ, ਜਿਹੜੇ ਵੀ ਚਾਲੀ, ਵੈਸੇ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਬੱਚਾ ਕੋਈ ਵੀ ਕਿਸੇ ਦਾ ਬੱਚਾ ਹੈ, ਜਵਾਨ ਬੱਚਾ ਹੈ, ਜਵਾਨ ਬੱਚੇ ਤੋਂ ਲੈ ਕੇ ਬੁਢਾਪੇ ਤੱਕ ਜਿਹੜਾ ਬੰਦਾ ਕਹਿੰਦਾ ਵੀ ਮੈਂ ਕੋਈ ਐਕਟੀਵਿਟੀ ਨਹੀਂ ਕਰਦਾ, ਤਾਂ ਮੈਂ ਸਮਝਦਾ ਵੀ ਉਹ ਆਪਣੇ ਆਪ ਨੂੰ ਧੋਖਾ ਦੇ ਰਿਹਾ, ਆਪਣੀ ਲਾਈਫ ਨੂੰ ਧੋਖਾ ਦੇ ਰਿਹਾ, ਉਹ ਰਾਹ ਦਸੇਰਾ ਨਹੀਂ ਬਣੂਗਾ।
ਬਿਲਕੁਲ।
ਜਿਹੜੇ ਆਪਾਂ ਮੈਡਲ, ਹੁਣ ਜੇ ਫਰਜ਼ ਕਰਿਆ ਮੈਂ ਮੈਡਲ ਪਾਏ ਮੈਂ ਮੈਡਲ ਇਕੱਠੇ ਕਰੇ ਮੈਂ ਆ, ਜੇ ਕੋਈ ਮੇਰਾ ਰਿਸ਼ਤੇਦਾਰ ਆਉਂਦਾ ਏ ਉਹ ਇਹ ਪੁੱਛਦਾ ਵੀ ਆ ਕਿਹਦੇ ਬਈ, ਕਿਸੇ ਦਾ ਕੋਈ ਨਿਆਣਾ ਆਉਂਦਾ ਉਹ ਪੁੱਛਦਾ ਵੀ ਇਹ ਕਿਹਦੇ ਬਈ, ਉਹ ਇੱਕ ਗਾਈਡਲਾਈਨ ਮਿਲਦੀ ਕਿ ਰਾਹ ਦਸੇਰਾ ਬਣਦਾ ਵੀ ਹਾਂ ਜੀ ਉਹ ਫਲਾਣਾ ਬੰਦਾ ਜਿਹੜਾ ਏ ਉਹ ਸਪੋਰਟਸ ਕਰਦਾ।
ਬਿਲਕੁਲ। ਹੂੰ। ਕਰਦਾ ਜੀ।
ਜੇ ਉਹ ਸਪੋਰਟਸ ਕਰਦਾ ਤਾਂ ਉਹਨੂੰ ਵੀ ਚਿਣਗ ਲੱਗਦੀ ਹੈ।
ਬਿਲਕੁਲ।
ਹੁਣ ਮੈਂ ਤੁਹਾਨੂੰ ਦੱਸ ਦਿਆਂ ਕਿ ਐਗਜ਼ਾਮਪਲ ਦਿੰਦਾ, ਕੱਲ੍ਹ ਸਾਡੇ ਸਪੋਰਟਸਮੈਨ ਦੀ ਡੈਥ ਹੋਈ ਹੈ, ਇੱਕ ਸੌ ਚੌਦਾਂ ਸਾਲ ਦੀ ਉਮਰ ਸੀ ਉਹਨਾਂ ਦੀ।
ਹਾਂਜੀ।
ਉਹਨਾਂ ਦਾ ਨੌਜਵਾਨ ਮੁੰਡਾ ਇੰਗਲੈਂਡ ਦੇ ਵਿੱਚ, ਉਹਦੀ ਡੈਥ ਹੋ ਗਈ ਸੀ, ਨੌਜਵਾਨ ਮੁੰਡੇ ਦੀ। ਉਹ ਘਰਾਂ ਬੈਠਾ ਸੋਚੀ ਜਾਂਦਾ ਮੇਰੇ ਮੁੰਡੇ ਦੀ ਡੈਥ ਹੋ ਗਈ, ਮੈਂ ਕਿਆ ਕਰੂੰਗਾ। ਤੇ ਉਹਨੇ ਕਿਆ ਕਰਿਆ, ਕਿਸੇ ਨੇ ਉਹਨੂੰ ਕਿਹਾ ਵੀ ਦੇਖ ਫੌਜਾ ਸਿੰਘ, ਤੂੰ ਘਰ ਬੈਠ ਕੇ ਸੋਚ ਕੇ ਨਹੀਂ ਗੱਲ ਬਣਨੀ ਤੇਰੀ, ਵੀ ਤੂੰ ਕੁਛ ਸੈਰ ਸੂਰ ਨੂੰ ਨਿਕਲੇ ਕਰ।
ਹਾਂਜੀ।
ਉਹ ਸੈਰ ਨੂੰ ਉਸ ਟਾਈਮ ਉਸ ਬੰਦੇ ਦੀ ਉਮਰ ਉਨਾਸੀ ਸਾਲ ਦੀ ਸੀ ਤੇ ਉਹ ਸੈਰ ਨੂੰ ਨਿਕਲਦਾ ਨਿਕਲਦਾ ਮੈਰਾਥਨ ਦਾ ਦੌੜਾਕ ਬਣਿਆ ਤੇ ਸਾਰਿਆਂ ਨੂੰ ਰਾਹ ਦਸੇਰਾ ਬਣਿਆ। ਹੁਣ ਵੀ ਉਹ ਸੈਰ ਨੂੰ ਨਿਕਲਿਆ ਹੋਇਆ ਤਾਂ ਜਦੋਂ ਤੇ ਵਹੀਕਲ ਨੇ ਟੱਕਰ ਮਾਰੀ ਹੈ ਤੇ ਤਾਂ ਉਹਦੀ ਡੈਥ ਹੋਈ ਹੈ, ਜਿਹੜੀ ਮਤਲਬ ਡੈਥ ਦਾ ਕਾਰਨ ਇਹ ਬਣਿਆ।
ਹਾਂਜੀ।
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿੰਨੇ ਵੀ ਅਸੀਂ ਵੱਡੀ ਉਮਰ ਦੇ ਲੋਕ ਹੈ, ਸਾਨੂੰ ਸਪੋਰਟਸ ਐਕਟੀਵਿਟੀ, ਹੁਣ ਇੱਕ ਇੱਕ ਰੱਸੀ ਹੈ, ਇੱਕ ਆਪਾਂ ਇੱਕ ਰੱਸੀ ਲੈਂਦੇ ਆਪਾਂ, ਇੱਕ ਆਮ ਰੱਸੀ ਹੈ, ਜੇ ਸਾਡੀਆਂ ਭੈਣਾਂ ਰੱਸੀ ਟੱਪਣ ਘਰ ਦੇ ਵਿੱਚ ਰੱਸੀ ਟੱਪਣ, ਤਾਂ ਤੁਹਾਡਾ ਜਿਹੜਾ ਬੀਪੀ ਉਹ ਡਾਊਨ ਹੋ ਸਕਦਾ, ਬੀਪੀ ਤੁਹਾਡਾ ਸਟੇਬਲ ਹੋ ਸਕਦਾ।
ਹਾਂਜੀ।
ਜੇ ਤੁਸੀਂ ਰੱਸੀ ਟੱਪਣ ਤਾਂ ਤੁਹਾਡਾ ਜਿਹੜਾ ਡਾਇਬੀਟੀਜ਼ ਹੈ ਉਹ ਕੰਟਰੋਲ ਹੋ ਸਕਦੀ ਹੈ। ਪਰ ਅੱਜ ਕੱਲ੍ਹ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਜੇ ਆਪਾਂ ਕਿਸੇ ਨੂੰ ਕਹੋਗੇ ਨਾ, ਅਗਲਾ ਕਹਿੰਦਾ ਲੈ ਇਹ ਸਾਨੂੰ ਅਕਲ ਦੇਣ ਆ ਗਿਆ। ਜਾਣੀ ਮੈਂ ਤਾਂ ਬਾਰ-ਬਾਰ ਇੱਕੋ ਗੱਲ ਕਹੂੰਗਾ ਵੀ ਜਿੰਨੀ ਤੁਸੀਂ ਆਪਣੇ ਇਸ ਬਾਡੀ ਤੋਂ ਐਕਟੀਵਿਟੀ ਜ਼ਿਆਦਾ ਲਓਗੇ, ਜਿੰਨੀ ਸਪੋਰਟਸ ਐਕਟੀਵਿਟੀ ਜ਼ਿਆਦਾ ਕਰੋਗੇ, ਨੱਚੋਗੇ, ਕੁੱਦੂਗੇ, ਐ ਭੱਜੂਗੇ, ਤਾਂ ਤੁਸੀਂ ਪੂਰਾ ਜਿਹੜਾ ਤੁਹਾਡਾ ਸਰੀਰ ਫਿੱਟ ਰਹੂਗਾ। ਨਹੀਂ ਤਾਂ ਖੀਸੇ ਲਵਾ ਲਓ, ਆਪਣੀਆਂ ਦਵਾਈਆਂ ਲਓ, ਫਿਰ ਜਾ ਕੇ ਡਾਕਟਰਾਂ ਦੇ ਚੈੱਕ ਕਰਾਓ। ਇਹ ਮੇਰਾ ਤਜਰਬਾ ਹੈ।
ਬਿਲਕੁਲ ਜੀ।
ਹਾਂ
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਆਪਾਂ ਗੱਲ ਕਰਦੇ ਸੀਗੇ ਕਿ ਤੁਸੀਂ ਇੱਕ ਐਜ਼ ਅ ਰਿਪੋਰਟਰ ਹੋ, ਐਥਲੀਟ ਵੀ ਹੋ ਤੇ ਲਿਖਾਰੀ ਵੀ ਹੋ।
ਜੀ ਜੀ
ਸੋ ਇਹਨਾਂ ਸਾਰੇ ਚੀਜ਼ਾਂ ਦੇ ਨਾਲ ਨਾਲ ਆਪਣੇ ਜੀਵਨ ਸਾਥੀ ਤੋਂ ਲੈ ਕੇ ਆਪਣੇ ਪਰਿਵਾਰ ਤੱਕ ਦਾ ਕਿੱਦਾਂ ਦਾ ਸਫ਼ਰ, ਤੁਹਾਨੂੰ ਉਹਨਾਂ ਦਾ ਕਿੱਦਾਂ ਦਾ ਸਾਥ ਮਿਲਿਆ?
ਹਾਂ, ਸਾਥ ਮੇਰਾ ਇੰਨਾ ਵਧੀਆ ਸਹਿਯੋਗ ਹੈ, ਮਤਲਬ ਕਦੇ ਵੀ ਮੇਰੇ ਬੱਚਿਆਂ ਨੇ, ਹੁਣ ਜਿੱਦਾਂ ਮੈਂ ਕੱਲ੍ਹ ਮੈਡਲ ਜਿੱਤੇ ਆ, ਤਾਂ ਬਿਲਕੁਲ ਉਹਨਾਂ ਕੋਲ ਜਦੇ ਖਬਰ ਚਲੀ ਗਈ। ਖਬਰ ਚੱਲ ਕੇ ਉਹਨਾਂ ਨੇ ਸਪੈਸ਼ਲ ਅੱਧਾ ਘੰਟਾ ਮੇਰਾ, ਮਤਲਬ ਅੱਧਾ ਘੰਟਾ ਉਹਨਾਂ ਨੇ ਹੌਸਲਾ ਅਫਜ਼ਾਈ ਮੇਰੀ ਕਰੀ ਆ ਵੀ ਹਾਂ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਜਾਣੀ ਇਸ ਗੱਲੋਂ ਤਾਂ ਮੈਨੂੰ ਕਿਸੇ ਕਿਸਮ ਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਤੁਸੀਂ ਕਿਆ ਕਰਦੇ ਆ, ਕਿਆ ਨਹੀਂ ਕਰਦੇ, ਮੈਂ ਕਿਆ ਲਿਖਦਾ। ਹੁਣ ਮੇਰੀ ਕਿਤਾਬ ਤਿਆਰ ਹੈ, ਅਗਲੀ ਕਿਤਾਬ ਮੇਰੀ ਅਗਲੇ ਸਾਲ ਆ ਜਾਊਗੀ। ਜਾਣੀ ਮੈਨੂੰ ਕਦੇ ਵੀ ਮੇਰੇ ਬੇਟੇ ਨੇ ਜਾਂ ਮੇਰੀ ਬੇਟੀ ਨੇ ਜਾਂ ਮੇਰੇ ਘਰ ਵਾਲੀ ਨੇ ਜਾਂ ਬਹੂ ਨੇ, ਕਿਸੇ ਨੇ ਮੈਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਕਹੀ ਵੀ ਤੁਸੀਂ ਕਿਹੜੀ ਐਕਟੀਵਿਟੀ ਕਰਦੇ ਆ, ਤੁਹਾਨੂੰ ਕਿਉਂ ਨਹੀਂ ਕਰਨੀ ਚਾਹੀਦੀ, ਤੁਸੀਂ ਕਿਉਂ ਕਰਦੇ ਆ, ਤੁਸੀਂ ਕਿਉਂ ਦੌੜਦੇ, ਕਿਉਂ ਭੱਜਦੇ, ਕਿਉਂ ਗਾਉਂਦੇ, ਕਿਉਂ ਲਿਖਦੇ। ਇਸ ਤਰ੍ਹਾਂ ਦੀ ਸਾਡੇ ਘਰ 'ਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਪੂਰਾ ਸਹਿਯੋਗ ਮਿਲ ਰਿਹਾ, ਫੁੱਲ ਸਹਿਯੋਗ ਮਿਲ ਰਿਹਾ।
ਸੋ ਤੁਹਾਡਾ ਤੁਹਾਡਾ ਕਹਿਣਾ ਮਕਸਦ ਹੈ ਕਿ ਪਰਿਵਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੌਵੀ ਘੰਟੇ ਤੁਹਾਡੇ ਨਾਲ ਹੈ।
ਹਾਂ, ਮੋਢੇ ਨਾਲ ਮੋਢਾ ਜੋੜ, ਹਾਂ ਪੂਰਾ।
ਠੀਕ ਹੈ।
ਹਾਂ
ਸੋ ਗੱਲ ਕਰਦੇ ਆ ਜੋ ਕਿ ਤੁਸੀਂ ਹੁਣ ਨੇਪਾਲ ਜਾ ਕੇ ਆਏ ਹੋ।
ਜੀ
ਸੋ ਨੇਪਾਲ ਦਾ ਜੋ ਸਫ਼ਰ ਕਿੱਦਾਂ ਦਾ ਰਿਹਾ, ਉੱਥੇ ਦਾ ਖਾਣਾ ਪੀਣਾ ਕਿੱਦਾਂ ਦਾ ਸੀਗਾ ਤੇ ਰਹਿਣਾ ਕਿੱਦਾਂ ਦਾ ਸੀਗਾ?
ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕਰੀ ਹੈ। ਨੇਪਾਲ ਦੇ ਵਿੱਚ ਇਹ ਹੈ ਵੀ ਜਿਹੜਾ ਨੇਪਾਲ ਹੈ ਉਹ ਆਪਣਾ ਅਲਾਈਡ ਕੰਟਰੀ ਹੈ। ਅਲਾਈਡ ਤਾਂ ਤੁਸੀਂ ਸਮਝਦੇ ਹੋਵੋਗੇ ਵੀ ਨੇਪਾਲ ਦੇ ਵਿੱਚ ਜਿਹੜਾ ਸੱਤਰ ਪਰਸੈਂਟ ਇਨਵੈਸਟਮੈਂਟ ਹੈ ਉਹ ਇੰਡੀਆ ਦੀ ਹੈ, ਤੀਹ ਪਰਸੈਂਟ ਇਨਵੈਸਟਮੈਂਟ ਚਾਈਨਾ ਦੀ ਹੈ। ਜਿਹੜਾ ਕਲਚਰ ਹੈ ਉਹ ਉਹਨਾਂ ਦਾ ਐਂ ਸਮਝ ਲਓ ਵੀ ਤੀਹ ਪਰਸੈਂਟ ਕਲਚਰ ਚਾਈਨੀ ਹੈ, ਸੱਤਰ ਪਰਸੈਂਟ ਕਲਚਰ ਹੈ ਜਿਹੜਾ ਉਹ ਇੰਡੀਆ ਦਾ ਹੈ। ਤੇ ਜੇ ਆਪਾਂ ਰੋਡਸ ਦੀ ਗੱਲ ਕਰੀਏ ਤਾਂ ਜਿਹੜੀਆਂ ਰੋਡਸ ਹੈ ਉਹ ਸੁਣਨੇ ਵਿੱਚ ਆਇਆ ਵੀ ਇੰਡੀਆ ਬਣਾਉਂਦਾ, ਜਿਹੜੇ ਬ੍ਰਿਜ ਹੈ ਬ੍ਰਿਜ ਚਾਈਨਾ ਬਣਾਉਂਦਾ, ਜਿਹੜਾ ਕੱਪੜਾ ਲੀੜਾ ਹੈ ਉੱਥੇ ਚਾਈਨਾ ਪ੍ਰੋਵਾਈਡ ਕਰਦਾ, ਤੇ ਜਿਹੜਾ ਫੂਡ ਹੈ ਫੂਡ ਇੰਡੀਆ ਪ੍ਰੋਵਾਈਡ ਕਰਦਾ। ਤੁਸੀਂ ਉੱਥੇ ਜਾ ਕੇ ਦੇਖੋਗੇ, ਤੁਸੀਂ ਕਹੋਗੇ ਹੈਂ ਵੀ ਸਾਨੂੰ ਤਾਂ ਪਤਾ ਹੀ, ਸਾਨੂੰ ਤਾਂ ਐਂ ਲੱਗਦਾ ਵੀ ਜਿੱਕਣਾ ਅਸੀਂ ਭਾਰਤ ਵਿੱਚ ਬੈਠੇ। ਫੂਡ ਜਿਹੜਾ ਹੈ ਸਾਰਾ ਉਹ ਕਰਦਾ। ਤੇ ਬਾਕੀ ਉਸ ਦਾ ਕਲਾਈਮੇਟ ਇੰਨਾ ਵਧੀਆ ਹੈ ਵੀ ਮਿੰਟਾਂ ਦੇ ਵਿੱਚ ਮੀਂਹ ਪੈ ਜਾਂਦਾ, ਮਿੰਟਾਂ ਦੇ ਵਿੱਚ ਜਿਹੜਾ ਮੌਸਮ ਹੈ ਬਹੁਤ ਸੁਥਰਾ ਬਣ ਜਾਂਦਾ। ਤੁਸੀਂ ਦੇਖਿਆ ਹੋਣਾ ਜਿਹੜੀ ਸਾਡੀ ਸੈਰੇਮਨੀ ਚੱਲਦੀ ਸੀ ਉਹ ਹਾਲ ਵਿੱਚ ਚੱਲਦੀ ਸੀ, ਜਦ ਕਿ ਜਿਹੜੀਆਂ ਸਪੋਰਟਸ ਦੀਆਂ ਸੈਰੇਮਨੀਆਂ ਚੱਲਦੀਆਂ ਉਹ ਆਮ ਤੌਰ 'ਤੇ ਜਿਹੜੀਆਂ ਸਪੋਰਟਸ ਦੀਆਂ ਸੈਰੇਮਨੀਆਂ ਗਰਾਊਂਡ 'ਚ ਚੱਲਦੀਆਂ, ਪਰ ਉੱਥੇ ਮੀਂਹ ਪੈ ਜਾਂਦੇ, ਮੀਂਹ ਬਹੁਤ ਪੈਂਦੇ। ਮੀਂਹ ਪੈਣੇ ਕਰਕੇ ਹੀ ਜਿਹੜੀ ਸਾਡੀ ਸੈਰੇਮਨੀ ਦੀ ਮਤਲਬ ਮੈਡਲ ਸੈਰੇਮਨੀ, ਉਹ ਸਾਡੀ ਸੈਰੇਮਨੀ ਜਿਹੜੀ ਹਾਲ 'ਚ ਹੋਈ ਹੈ। ਤੇ
ਸੋ ਪ੍ਰੋਫੈਸਰ ਸਾਹਿਬ, ਹੁਣ ਤੱਕ ਤੁਸੀਂ ਕਿਹੜੇ ਕਿਹੜੇ ਕੰਟਰੀ 'ਚ ਆਏ ਹੋ?
ਹੁਣ ਤੱਕ ਮੈਂ ਇੰਡੀਆ ਤੋਂ ਇਲਾਵਾ ਮੈਂ ਮਲੇਸ਼ੀਆ, ਸ੍ਰੀਲੰਕਾ ਤੇ ਆ ਜਿਹੜਾ ਨੇਪਾਲ ਜਾ ਕੇ ਆਇਆ, ਤੇ ਭੂਟਾਨ ਵਿੱਚ ਵੀ ਹੋ ਰਹੀ ਹੈ, ਦੁਬਈ ਵਿੱਚ ਵੀ ਹੋ ਰਹੀ ਹੈ, ਅਮਰੀਕਾ 'ਚ ਵੀ ਹੋ ਰਹੀ ਹੈ। ਤੇ ਉਹ ਹੁਣ ਸਮਾਂ ਦੱਸੂਗਾ, ਜਦੋਂ ਫੈਡਰੇਸ਼ਨਾਂ ਸਾਨੂੰ ਜਿਸ ਤਰ੍ਹਾਂ ਦਾ ਹੁਕਮ ਦੇਣਗੀਆਂ, ਅਲਾਉ ਕਰਨਗੀਆਂ, ਡਾਇਰੈਕਸ਼ਨ ਮਿਲੂਗੀ, ਉਸ ਤਰ੍ਹਾਂ ਦਾ ਅਸੀਂ ਕੋਈ ਨਾ ਕੋਈ ਜਿਹੜਾ ਹੋਰ ਕੰਟਰੀ ਉਹ ਵੀ ਅਸੀਂ ਵਿੱਚ ਕਰਾਂਗੇ।
ਸੋ ਪ੍ਰੋਫੈਸਰ ਸਾਹਿਬ, ਆਉਣ ਵਾਲੀ ਜੋ ਹੁਣ ਐਕਟੀਵਿਟੀਆਂ ਹਨ ਜਾਂ ਅੱਗੇ ਨੂੰ ਜੋ ਤੁਹਾਡੀ ਕੋਈ ਵੀ ਗੱਲਬਾਤ ਹੈ, ਉਹ ਕਿੱਦਾਂ ਦੀ ਰਹੇਗੀ? ਅੱਗੇ ਨੂੰ ਵੀ ਇਸ ਜੋ ਐਕਟੀਵਿਟੀ ਜਾਰੀ ਰਹਿਣਗੀਆਂ?
ਹਾਂ, ਮੈਂ ਤੁਹਾਨੂੰ ਇਹ ਕਹਿਣਾ, ਹੁਣ ਕਈ ਵਾਰੀ ਪਤਾ ਕਿਆ ਹੁੰਦਾ ਬਈ ਲਓ ਜੀ ਮੈਂ ਮਤਲਬ ਇੰਟਰਨੈਸ਼ਨਲ ਲੈਵਲ ਤੇ ਮੈਂ ਐ ਮੈਡਲ ਜਿੱਤਿਆ ਆ। ਕਈ ਲੋਕਾਂ ਨੂੰ ਆਉਂਦਾ ਇਹ ਮੈਡਲ ਜਿੱਤਿਆ ਹੈ ਜੀ, ਹੁਣ ਘਰ ਬੈਠ ਜਾਓ ਵੀ ਮੇਰੇ ਕੋਲ ਫੀਤੀ ਲੱਗ ਗਈ, ਮੈਂ ਇੰਟਰਨੈਸ਼ਨਲ ਹੋ ਗਿਆ। ਪਰ ਨਹੀਂ, ਘਰ ਨਹੀਂ ਬੈਠਣਾ। ਇਹ ਜਿਹੜੀਆਂ ਐਕਟੀਵਿਟੀਜ਼ ਹੈ ਇਹ ਐਵੇਂ ਹੀ ਚੱਲਦੀਆਂ ਰਹਿਣੀਆਂ। ਕਿਉਂ? ਕਿਉਂਕਿ ਬੰਦਾ ਹਾਰ ਹਾਰ ਕੇ ਜਿੱਤਦਾ। ਹੁਣ ਅਸੀਂ ਜਾਂਦੇ ਰਹਿੰਦੇ ਹਾਂ, ਕਿਤੇ ਹਾਰ ਗਏ, ਕਿਤੇ ਜਿੱਤ ਗਏ, ਕਿਤੇ ਹਾਰ ਗਏ, ਕਿਤੇ ਜਿੱਤ ਗਏ। ਕਦੇ ਵੀ ਬੰਦੇ ਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਮੈਂ ਜਿੱਤ ਕੇ ਆਉਣਾ ਹੈ। ਡਿਸਕਰੇਜਮੈਂਟ ਨਹੀਂ ਹੋਣੀ ਚਾਹੀਦੀ ਤੁਹਾਡੇ ਵਿੱਚ ਵੀ ਮੈਂ ਵੀ ਮੈਂ ਜੀ ਗਿਆ, ਮੈਂ ਹਾਰ ਕੇ ਆ ਗਿਆ। ਨਾ, ਕਿਤੇ ਹਾਰਨਾ ਵੀ ਹੈ, ਕਿਤੇ ਜਿੱਤਣਾ ਵੀ ਹੈ, ਕਿਉਂਕਿ ਜਿਹੜੇ ਦੂਜੀਆਂ ਮਾਵਾਂ ਦੇ ਪੁੱਤ ਆਉਂਦੇ ਆ ਉਹ ਵੀ ਤਿਆਰੀ ਕਰਕੇ ਆਉਂਦੇ। ਜਿਹੜੀਆਂ ਐਕਟੀਵਿਟੀਆਂ ਇਹ ਜਿੰਨੀ ਦੇਰ ਤੱਕ ਜਾਨ 'ਚ ਜਾਨ ਹੈ, ਇਹ ਐਕਟੀਵਿਟੀਆਂ ਚੱਲਦੀਆਂ ਰਹਿਣੀਆਂ ਹੈ ਔਰ ਚੱਲਦੀਆਂ ਰਹੂੰਗੀਆਂ। ਕਿਉਂ? ਕਿਉਂਕਿ ਮੈਨੂੰ ਕਿਸੇ ਕਿਸਮ ਦਾ ਮੇਰੇ ਕੋਲ ਬਰਡਨ ਨਹੀਂ, ਮੈਨੂੰ ਆਪਣੇ ਪਰਿਵਾਰ ਵੱਲੋਂ ਪੂਰਾ ਸਹਿਯੋਗ ਮਿਲਦਾ। ਈਵਨ ਮੈਂ ਕਿਤੇ ਰਾਤ ਨੂੰ ਕਿਤੇ ਮੈਂ ਠਹਿਰਾਓ ਵੀ ਨਹੀਂ ਕਰਦਾ, ਇੱਕ ਅੱਧਾ ਦਿਨ ਦਾ ਠਹਿਰਾਓ ਨਹੀਂ ਕਰਦਾ। ਕਿਉਂ? ਕਿਉਂਕਿ ਪ੍ਰੈਕਟਿਸ ਰੁਕ ਜਾਂਦੀ ਹੈ। ਇਹ ਜਿਹੜੀ ਸਾਡੀ ਗੇਮ ਹੈ, ਮੈਰਾਥਨ ਹੈ, ਇਹਦੇ ਵਿੱਚ ਜੇ ਤੁਸੀਂ ਪ੍ਰੈਕਟਿਸ ਨਹੀਂ ਕਰਦੇ ਤਾਂ ਤੁਹਾਨੂੰ ਇਹ ਇੰਟਰਪਸ਼ਨ ਆ ਸਕਦੀ ਹੈ।
ਸੋ ਪ੍ਰੋਫੈਸਰ ਸਾਹਿਬ, ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ, ਥੋੜ੍ਹੀ ਨਸ਼ਿਆਂ ਵੱਲ ਵੀ ਜਾ ਗਈ ਹੋਈ ਹੈ, ਸੋ ਉਸ ਨੌਜਵਾਨ ਪੀੜ੍ਹੀ ਨੂੰ ਤੇ ਆਪਣੇ ਹਾਣ ਦੀ ਜੋ ਉਮਰ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੀ ਜੀ। ਹਾਂ, ਸੰਦੇਸ਼ ਇਹ ਹੈ ਲਖਵੀਰ ਬਈ ਜਿਹੜਾ ਵੀ ਬੱਚਾ, ਮੈਂ ਤਾਂ ਬੱਚੇ ਤੇ ਬੁੱਢੇ ਤੱਕ ਕਹੂੰਗਾ, ਬੱਚੇ ਤੇ ਬੁੱਢੇ ਤੱਕ ਸਾਰਿਆਂ ਨੂੰ ਗਰਾਊਂਡ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਜਿਹੜਾ ਗਰਾਊਂਡ ਨਾਲ ਨਹੀਂ ਜੁੜਦਾ ਫਿਰ ਉਹਦਾ ਬੀਪੀ ਵੀ ਵਧਣਾ, ਉਹਦੀ ਡਾਇਬੀਟੀਜ਼ ਵਧਣੀ ਹੈ। ਐਕਟੀਵਿਟੀ, ਮੈਂ ਨਹੀਂ ਕਹਿੰਦਾ ਵੀ ਤੁਸੀਂ ਸਾਰੇ ਪਲੇਅਰ ਬਣੋ, ਮੈਂ ਇਹ ਨਹੀਂ ਕਹਿੰਦਾ, ਸਾਡੇ ਖਾਸ ਰਿਸ਼ਤੇਦਾਰ ਬੈਠੇ ਆ, ਇਹ ਅਸੀਂ ਇਹ ਅਸੀਂ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਵੀ ਕੋਈ ਗੇਮ ਕਰੋ, ਫਲਾਂ ਕਰੋ। ਅਸੀਂ ਇਹ ਕਹਿੰਦੇ ਵੀ ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ ਤੁਸੀਂ ਪੰਤਾਲੀ ਮਿੰਟ, ਸਪੋਰਟ ਸਾਇੰਸ ਕਹਿੰਦੀ ਹੈ ਕਰੋ, ਜਦ ਤੱਕ ਤੁਹਾਡੀ ਬੋਡੀ ਨੂੰ ਗਰਮੀ ਨਹੀਂ ਆ ਜਾਂਦੀ। ਸੋ ਇਹ ਐਕਟੀਵਿਟੀਆਂ ਜਿਹੜੀਆਂ ਹੈ ਉਹ ਸਾਡੀ ਸਿਹਤ ਵਾਸਤੇ ਬਹੁਤ ਜ਼ਿਆਦਾ ਜਿਹੜੀਆਂ ਇੱਕ ਲਾਭਦਾਇਕ ਹੈ। ਕਿਉਂ? ਇੱਕ ਤਾਂ ਤੁਸੀਂ ਤੁਹਾਨੂੰ ਭੁੱਖ ਬਹੁਤ ਲੱਗੂਗੀ, ਪਿਆਸ ਬਹੁਤ ਲੱਗੂਗੀ, ਤੁਹਾਡੀ ਜਿਹੜੀ ਇਮਿਊਨਿਟੀ ਹੈ, ਇਮਿਊਨਿਟੀ ਜਿਹੜੀ ਆ ਉਹ ਵਧੂਗੀ। ਜਦ ਸਾਡੀ ਇਮਿਊਨਿਟੀ ਵੱਧਦੀ ਹੈ, ਇਮਿਊਨਿਟੀ ਤਾਂ ਵਧੂਗੀ ਵੀ ਜੇ ਅਸੀਂ ਐਕਟੀਵਿਟੀ ਕੋਈ ਨਾ ਕੋਈ ਕਰੂੰਗੇ। ਜੇ ਅਸੀਂ ਐਕਟੀਵਿਟੀ ਨਹੀਂ ਕਰਨੀ, ਸਾਡੀ ਇਮਿਊਨਿਟੀ ਵਧਣੀ ਨਹੀਂ। ਜੇ ਸਾਡੀ ਬਾਡੀ ਦੀ ਇਮਿਊਨਿਟੀ ਨਹੀਂ ਵੱਧਦੀ ਤਾਂ ਤੁਹਾਡੇ ਪਰ ਜਿਹੜਾ ਰੋਗ ਹੈ ਉਹ ਭਾਰੂ ਹੋ ਜਾਂਦਾ। ਕਿਉਂ? ਕਿਉਂਕਿ ਤੁਹਾਡੀ ਇੰਟਰਨਲ ਜਿਹੜੀ ਇਮਿਊਨਿਟੀ ਹੈ, ਇਮਿਊਨਿਟੀ ਹੈ ਨਹੀਂ ਤੁਹਾਡੇ ਵਿੱਚ। ਇਮਿਊਨਿਟੀ ਉਹਨਾਂ ਲੋਕਾਂ ਦੀ ਵੱਧਦੀ ਹੈ ਜਿਹੜੇ ਲੋਕ ਐਕਟੀਵਿਟੀ ਕਰਦੇ, ਕੋਈ ਸਪੋਰਟਸ ਕਰਦਾ, ਕੋਈ ਨੱਚਦਾ, ਕੋਈ ਗਾਉਂਦਾ, ਕੋਈ ਕਿਸੇ ਵੀ ਕਿਸਮ ਦੀ ਐਕਟੀਵਿਟੀ ਕਰਦਾ, ਕੋਈ ਕੰਮ ਕਰਦਾ। ਹੁਣ ਆਪਾਂ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਆਹ ਜਿਹੜੇ ਸਾਡੇ ਵਿਚਾਰੇ ਪ੍ਰਵਾਸੀ ਆਉਂਦੇ ਆ, ਪ੍ਰਵਾਸੀ ਕੰਮ ਕਰਦੇ, ਕਿੰਨਾ ਕੁ ਬਿਮਾਰ ਹੁੰਦੇ? ਇਹ ਪ੍ਰਵਾਸੀ ਬਿਮਾਰ ਨਹੀਂ ਹੁੰਦੇ। ਜਾਂ ਜਿਹੜੀਆਂ ਸਾਡੇ ਵਿਚਾਰੀਆਂ ਘਰਾਂ ਦੇ ਵਿੱਚ ਸਰਵੈਂਟ ਕੰਮ ਕਰਦੀਆਂ, ਉਹ ਬਿਮਾਰ ਨਹੀਂ ਹੁੰਦੀਆਂ। ਕਿਉਂ? ਕਿਉਂਕਿ ਉਹਨਾਂ ਦੀ ਐਕਟੀਵਿਟੀ ਜ਼ਿਆਦਾ ਹੈ। ਇਸ ਕਰਕੇ ਮੈਂ ਸਭ ਨੂੰ ਇਹੀ ਕਹੂੰਗਾ, ਜਿਹੜਾ ਖਾਸ ਕਰਕੇ ਨੌਜਵਾਨ ਪੀੜ੍ਹੀ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਐਕਟੀਵਿਟੀ ਕੋਈ ਕਰਦੀ ਨਹੀਂ। ਮੈਂ ਤੁਹਾਡੇ ਚੈਨਲਾਂ ਤੇ ਜਿਹੜੇ ਵੀ ਮੈਨੂੰ ਦੇਖਦੇ ਆ ਨੌਜਵਾਨ, ਵੀ ਭਾਈ ਮੋਬਾਈਲ ਛੱਡੋ, ਮੋਬਾਈਲ ਛੱਡ ਕੇ ਗਰਾਊਂਡ ਨਾਲ ਜੁੜੋ। ਜੇ ਤੁਸੀਂ ਮੋਬਾਈਲ ਛੱਡੋਗੇ, ਤੁਸੀਂ ਗਰਾਊਂਡ ਨਾਲ ਜੁੜੋਗੇ ਔਰ ਤੁਹਾਡੀ ਵੀ ਹੋਂਦ ਬਣੂਗੀ ਵੀ ਮੇਰਾ ਪੁੱਤ ਫਲਾਣਾ ਖਿਡਾਰੀ ਬਣ ਗਿਆ, ਮੇਰੀ ਧੀ ਫਲਾਣੀ ਖਿਡਾਰੀ ਬਣ ਗਈ। ਸੋ ਜਿਹੜੇ ਬਜ਼ੁਰਗ ਹੈ, ਉਹਨਾਂ ਨੂੰ ਵੀ ਮੈਂ ਕਹੂੰਗਾ ਵੀ ਘੱਟੋ ਘੱਟ ਤੁਸੀਂ ਜ਼ਿਆਦਾ ਨਹੀਂ ਤਾਂ ਇੱਕ ਟਾਈਮ ਤਾਂ ਪੰਤਾਲੀ ਮਿੰਟ ਜ਼ਰੂਰ ਆਪਣੀ ਬੋਡੀ ਵਾਸਤੇ ਕੱਢੋ, ਗਰਾਊਂਡ ਨੂੰ ਤੁਸੀਂ ਜ਼ਰੂਰ ਟਾਈਮ ਦਿਓ ਤਾਂ ਕਿ ਜਿਹੜੀ ਤੁਹਾਡੀ ਇਮਿਊਨਿਟੀ ਵਧੇ ਔਰ ਤੁਸੀਂ ਤੰਦਰੁਸਤ ਰਹੋ।
ਸੋ ਪ੍ਰੋਫੈਸਰ ਸਾਹਿਬ, ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ ਮੋਬਾਈਲ ਦੀ, ਇੱਕ ਦਰਿਆ ਤਾਂ ਪਹਿਲਾਂ ਹੀ ਆ ਸਾਡੇ ਜੋ ਪੰਜਾਬ 'ਚ ਕਿਹਾ ਜਾ ਸਕਦਾ ਕਿ ਨਸ਼ਾ ਚੱਲ ਰਿਹਾ ਹੈ।
ਜੀ। ਜੀ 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 ਜੀ
ਸੋ ਇੱਕ ਇਹ ਕੋਹੜ ਕਹਿ ਸਕਦੇ ਹਾਂ ਅਸੀਂ ਜੋ ਕਿ ਇਹ ਮੋਬਾਈਲ ਚੱਲ ਪਿਆ ਹੈ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਬਾਰੇ ਕੀ ਕਹਿਣਾ ਚਾਹੋ?
ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ ਵੀ ਜਿਸ ਵੇਲੇ ਕਰੋਨਾ ਆਇਆ, ਜਿਸ ਵੇਲੇ ਕਰੋਨਾ ਆਇਆ, ਕਰੋਨਾ ਤੋਂ ਪਹਿਲਾਂ ਮੈਂ ਇਨ ਸਰਵਿਸ ਵਿੱਚ ਤਾ। ਜਦੋਂ ਇਨ ਸਰਵਿਸ ਵਿੱਚ ਤਾ ਤਾਂ ਪ੍ਰਿੰਸੀਪਲ ਨੇ ਮੇਰੀ ਡਿਊਟੀ ਲਾਉਣੀ ਵੀ ਭੁਪਿੰਦਰ ਸਿੰਘ, ਤੈਂ ਪਲੱਸ ਵਨ ਪਲੱਸ ਟੂ ਤੇ ਮੋਬਾਈਲ ਇਕੱਠੇ ਕਰ ਲੈਣੇ ਸਾਰੇ। ਕਿਉਂ? ਕਿਉਂਕਿ ਬੱਚੇ ਚੋਰੀ ਲਿਆਉਂਦੇ ਮੋਬਾਈਲ। ਡਿਊਟੀ ਮੇਰੀ ਲੱਗਦੀ ਸੀ ਵੀ ਇਹਨਾਂ ਨੂੰ ਮੋਬਾਈਲ ਨਹੀਂ ਦੇਣੇ, ਇਹਨਾਂ ਨੂੰ ਮੋਬਾਈਲ ਸਿਰਫ ਤੇ ਸਿਰਫ ਰਿਸੈਸ ਵਿੱਚ ਦੇਣੇ। ਰਿਸੈਸ ਵਿੱਚ ਕਹਿੰਦਾ ਮੈਸੇਜ ਆਇਆ ਕੋਈ ਸੁਣ ਲਓ, ਤੇ ਉਸ ਤੋਂ ਬਾਅਦ ਮੋਬਾਈਲ ਫੇਰ ਲੈ ਲੈਣੇ, ਫੇਰ ਮੋਬਾਈਲ ਤੁਸੀਂ ਦੇਣੇ ਆ ਛੁੱਟੀ ਦੇ ਬਾਅਦ। ਪਰ ਸਾਡੀ ਬਦਕਿਸਮਤੀ ਇਹ ਹੈ ਵੀ ਕਰੋਨਾ ਆ ਗਿਆ, ਜਿਹੜੇ ਮੋਬਾਈਲ ਭੁਪਿੰਦਰ ਸਿੰਘ ਇਕੱਠੇ ਕਰਦਾ ਤਾ ਜਾਂ ਇੰਸਟਰਕਸ਼ਨਾਂ ਦਿੰਦਾ ਤਾ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਬੱਚਿਆਂ ਨੂੰ, ਉੱਥੇ ਇਹ ਕਹਿਣਾ ਪੈ ਗਿਆ ਵੀ ਭਾਈ ਕੱਲਾ ਕੱਲਾ ਆਪਣਾ ਮੋਬਾਈਲ ਲੈ ਕੇ ਆਇਆ ਕਰੋ, ਕੱਲਾ ਕੱਲਾ ਆਪਣਾ ਮੋਬਾਈਲ ਲੈ ਕੇ ਆਇਆ ਕਰੋ। ਕਿਉਂ? ਕਲਾਸਾਂ ਆਨਲਾਈਨ ਸ਼ੁਰੂ ਹੋ ਗਈਆਂ। ਆਨਲਾਈਨ ਕਲਾਸਾਂ ਸ਼ੁਰੂ ਹੋਣ ਨਾਲ ਇਹ ਜਿਹੜੀ ਤੁਸੀਂ ਕਹਿੰਦੇ ਵੀ ਤੀਜਾ ਦਰਿਆ ਏ, ਉਹ ਲੱਗ ਗਿਆ। ਹੁਣ ਨਿਆਣਿਆਂ ਆਪਾਂ ਕਿਆ ਬਣ ਜਾਂਦਾ? ਨਿਆਣਿਆਂ ਆਪਾਂ ਬਹਾਨਾ ਬਣ ਜਾਂਦਾ ਵੀ ਸਾਡੇ ਟੀਚਰ ਦੇ ਆਨਲਾਈਨ ਕਲਾਸ ਲੈਣੀ ਹੈ।
ਨਾ ਨਹੀਂ।
ਸੋ ਸਾਰੇ ਟੀਚਰ ਆਨਲਾਈਨ ਕਲਾਸ ਨਹੀਂ ਲੈਂਦੇ, ਸਾਰੇ ਟੀਚਰ ਆਨਲਾਈਨ ਪੜ੍ਹਾਉਂਦੇ ਨਹੀਂ। ਸੋ ਮੈਂ ਪੇਰੈਂਟਸ ਨੂੰ ਵੀ, ਜਿਹੜੇ ਇਹਨਾਂ ਚੈਨਲਾਂ ਤੋਂ ਮੈਨੂੰ ਪੇਰੈਂਟਸ ਦੇਖਦੇ ਆ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਸਾਰੇ ਟੀਚਰ ਆਨਲਾਈਨ ਨਹੀਂ ਪੜ੍ਹਾਉਂਦੇ। ਤੁਸੀਂ ਬੱਚਿਆਂ ਨੂੰ ਕਿਤਾਬਾਂ ਨਾਲ ਜੋੜੋ, ਤੁਸੀਂ ਬੱਚਿਆਂ ਨੂੰ ਸਾਹਿਤ ਨਾਲ ਜੋੜੋ, ਤੁਸੀਂ ਬੱਚਿਆਂ ਨੂੰ ਕਲਚਰ ਨਾਲ ਜੋੜੋ, ਤੁਸੀਂ ਬੱਚਿਆਂ ਨੂੰ ਸਪੋਰਟਸ ਨਾਲ ਜੋੜੋ। ਜਦ ਤੱਕ ਤੁਸੀਂ ਇਹਨਾਂ ਤਿੰਨਾਂ ਦੇ ਨਾਲ ਨਹੀਂ ਜੋੜ ਸਕਦੇ ਤਾਂ ਤੁਹਾਡਾ ਬੱਚਾ ਐਂ ਸਮਝ ਲਓ ਇੱਕ ਮੋਬਾਈਲ ਦਾ ਰੋਗੀ ਬਣ ਜਾਏਗਾ। ਜਦ ਬੱਚਾ ਮੋਬਾਈਲ ਦਾ ਰੋਗੀ ਬਣ ਜਾਏਗਾ, ਤੁਹਾਡੇ ਵਾਸਤੇ ਇੱਕ ਹੋਰ ਨਵੀਂ ਘਰ ਦੇ ਵਿੱਚ ਪ੍ਰੋਬਲਮ ਖੜੀ ਹੋ ਜਾਏਗੀ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਬਈ ਮੋਬਾਈਲ ਦਾ ਖਹਿੜਾ ਛੱਡ ਕੇ ਗਰਾਊਂਡ ਨੂੰ ਅਪਣਾਓ, ਕਿਤਾਬਾਂ ਨੂੰ, ਕਿਤਾਬਾਂ ਨਾਲ ਪਿਆਰ।
ਠੀਕ ਠੀਕ ਹੈ ਜੀ, ਧੰਨਵਾਦ। ਸੋ ਇਹ ਸਨ ਭੁਪਿੰਦਰ ਸਿੰਘ ਭਾਗੋ ਮਾਜਰਾ, ਜੋ ਕਿ ਬਹੁਤ ਹੀ ਵਧੀਆ ਲਿਖਾਰੀ ਹਨ ਤੇ ਬਹੁਤ ਹੀ ਵਧੀਆ ਪ੍ਰੈਸ ਰਿਪੋਰਟਰ ਹਨ ਤੇ ਬਹੁਤ ਹੀ ਵਧੀਆ ਐਥਲੀਟ ਵੀ ਹਨ। ਸੋ ਬਹੁਤ ਹੀ ਇਹਨਾਂ ਵਿੱਚ ਕਲਾ ਹਨ। ਸੋ ਅਸੀਂ ਵੀ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਚਾਹੋ ਤਾਂ ਆਪਣੀ ਜ਼ਿੰਦਗੀ ਵਿੱਚ ਜੋ ਤਰੱਕੀ ਕਰਨਾ ਚਾਹੁੰਦੇ ਹੋ, ਜੋ ਹਾਸਲ ਕਰਨਾ ਚਾਹੁੰਦੇ ਹੋ, ਤਾਂ ਉਸ ਵਿੱਚ ਕੋਈ ਵੀ ਉਮਰ ਦਾ ਮਾਇ- ਮਾਇਨਾ ਨਹੀਂ ਰੱਖਦੀ ਹੈ। ਸੋ ਦੇਖਦੇ ਰਹੋ ਸਾਡੇ ਚੈਨਲ। ਸਤਿ ਸ਼੍ਰੀ ਅਕਾਲ ਜੀ।